ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜੀ ਲਾਈਵ ਟੈਲੀਕਾਸਟ ਲੈ ਕੇ ਆਏ ਆ amrit mann ਦੇ ਲਈ ਤੇ ਢਿੱਲੋਆਂ ਦੇ ਮੁੰਡੇ DiLPreet dhilllon ਦੇ ਲਈ। ਤੇ ਇੱਥੇ ਮੈਂ ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਲੋਕ ਆਲੋਚਕ ਨੇ ਕਹਿੰਦੇ ਨੇ ਕਿ ਸਿੰਘ ਸਖਤ ਸ਼ਬਦ ਵਰਤਦਾ ਆ, ਸਖਤ ਸ਼ਬਦ ਵਰਤਦਾ, ਕਹਿੰਦਾ ਬਈ ਬਹੁਤ ਜ਼ਿਆਦਾ ਇਹ ਵੀ ਚੰਗੀ ਗੱਲ ਨਹੀਂ ਹੈਗੀ, ਬੋਲੀ ਮਿੱਠੀ ਚਾਹੀਦੀ ਆ। ਪਹਿਲਾਂ ਤਾਂ ਇਹ ਗੱਲ ਕਹਿਣ ਕਹਿਣਾ ਚਾਹੂੰਗਾ ਕਿ ਇਹਨਾਂ ਨੂੰ ਮਿੱਠੀ ਬੋਲੀ ਦੇ ਨਾਲ ਜਿਨ੍ਹਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਹੁਣ ਤੋਂ ਨਹੀਂ ਕਈ ਸਾਲਾਂ ਤੋਂ ਸਮਝਾ ਰਹੇ ਨੇ, ਉਹਨਾਂ ਦੀ ਇਹਨੇ ਕਦੇ ਗੱਲ ਸੁਣੀ ਆ? ਜੱਦਾ ਦਾਸ ਬੋਲਣ ਲੱਗਿਆ ਇਹਦੇ ਹਿਰਦੇ ਕੰਬੇ ਪਏ ਨੇ, ਉਹ ਵਾਹਿਗੁਰੂ ਦੀ ਕਿਰਪਾ ਆ। ਪਹਿਲੀ ਗੱਲ ਕਹਿਣੀ ਚਾਹੁੰਦਾ, ਜਿਹੜੇ ਮੇਰੇ ਗਲਤ ਵੀ ਕਮੈਂਟ ਕਰਦੇ ਨੇ, ਮੇਰੇ ਤੇ ਕੁਛ ਵੀ ਗਲਤ ਪਾਉਂਦੇ ਨੇ, ਤੁਹਾਡਾ ਪੰਗਾ ਨਿਤਨੇਮੀ ਸਿੰਘ ਨਾਲ ਪਿਆ ਆ। ਮੈਨੂੰ ਨਹੀਂ ਪਤਾ ਕੌਣ ਸੀਗੇ ਜੋ ਪਹਿਲਾਂ ਤੁਹਾਡੇ ਵਿਰੁੱਧ ਬੋਲਦੇ ਰਹੇ ਨੇ, ਬਟ ਇਸ ਵਾਰ ਤੁਹਾਡਾ ਪੰਗਾ ਨਿਤਨੇਮੀ ਸਿੰਘ ਨਾਲ ਪਿਆ ਆ, ਮੈਂ ਪਿੱਛੇ ਹਟਣ ਵਾਲਾ ਹੈ ਨਹੀਂ। ਤੇ ਪਹਿਲਾਂ ਤੁਸੀਂ ਇਹ ਗੱਲ ਸੁਣ ਲਓ ਕਿ ਗੁਰਬਾਣੀ ਅਧਰਮੀ ਲੋਕਾਂ ਬਾਰੇ ਕੀ ਕਹਿੰਦੀ ਆ। ਜੋ ਸਾਡੇ ਸਿੰਗਰ ਨੇ ਇੱਥੇ ਪੰਜਾਬ ਦੇ ਅਧਰਮੀ ਨੇ, ਧਰਮੀ ਤਾਂ ਹੈ ਨਹੀਂ ਕਿ ਗੁਰੂ ਦੇ ਉਪਦੇਸ਼ ਤੇ ਤਾਂ ਚੱਲਦੇ ਹੈ ਨਹੀਂ, ਜੋ ਗੁਰੂ ਦੇ ਉਪਦੇਸ਼ ਤੇ ਨਾ ਚੱਲੇ ਉਹਨੂੰ ਤਾਂ ਅਧਰਮੀ ਕਿਹਾ ਜਾਂਦਾ ਆ। ਤੇ ਪੰਜਵੇਂ ਪਾਤਸ਼ਾਹ ਕੀ ਕਹਿੰਦੇ ਨੇ ਇਹਦੇ ਬਾਰੇ ਗੌਰ ਨਾਲ ਸੁਣਿਓ ਜੀ। ਬਿਨ ਸਿਮਰਨ ਧ੍ਰਿਗ ਕਰਮ ਕਰਾਸ, ਕਹਿੰਦੇ ਜਿਹੜਾ ਸਿਮਰਤ ਨਹੀਂ ਸਿਮਰਨ ਨਹੀਂ ਕਰਦਾ ਅਧਰਮੀ ਬੰਦਾ, ਉਹ ਲਾਹਨਤਯੋਗ ਕਰਮ ਕਰਦਾ ਆ। ਕਾਗ ਬਤਨ ਬਿਸਟਾ ਮੈਂ ਵਾਸ, ਕਹਿੰਦੇ ਉਹਦਾ ਕਾਂ ਵਾਂਗ ਗੰਦਗੀ ਦੇ ਵਿੱਚ ਵਾਸ ਹੁੰਦਾ ਆ। ਬਿਨ ਸਿਮਰਨ ਭੈ ਕੂਕਰ ਕਾਮ, ਕਹਿੰਦੇ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਕੁੱਤਿਆਂ ਵਾਲੇ ਕੰਮ ਕਰਦਾ ਆ ਬੰਦਾ। ਸਾਕਤ ਬੇਸੂਆ ਪੂਤ ਨਿਨਾਮ, ਹੁਣ ਇੱਥੇ ਦੇਖੋ ਕਿੱਡੀ ਬੜੀ ਗੱਲ ਕਹੀ ਆ ਗੁਰੂ ਸਾਹਿਬ ਨੇ, ਕਹਿੰਦੇ ਅਧਰਮੀ ਕੰਜਰੀ ਦੇ ਪੁੱਤ ਵਰਗਾ ਆ। ਸਾਕਤ ਬੇਸੂਆ ਪੂਤ ਨਿਨਾਮ, ਕਦੇ ਬਾਣੀ ਪੜ੍ਹੀ ਹੋਵੇ ਤਾਂ ਪਤਾ ਹੋਵੇ ਕਿ ਸਖਤ ਲੈਂਗੁਏਜ ਕਿਹਨੂੰ ਕਿਹਾ ਜਾਂਦਾ ਆ ਤੇ ਕਿਸੇ ਨੂੰ ਸਮਝਾਉਣ ਲਈ ਸਖਤ ਸ਼ਬਦ ਵਰਤਣੇ ਉਹਨੂੰ ਕੀ ਕਿਹਾ ਜਾਂਦਾ ਆ। ਭਾਵਨਾ ਦੇਖੀ ਦੀ ਹੁੰਦੀ ਹੈ, ਸ਼ਬਦਾਂ ਤੇ ਨਹੀਂ ਜਾਈਦਾ ਹੁੰਦਾ ਹਮੇਸ਼ਾ। ਦੇਖੋ ਕਿ ਬੰਦਾ ਸਮਝਾਉਣ ਦੀ ਕੀ ਕੋਸ਼ਿਸ਼ ਕਰ ਰਿਹਾ ਆ। ਉਸ ਤੋਂ ਅੱਗੇ ਚਲੋ ਜੀ, ਬਿਨ ਸਿਮਰਨ ਜੈਸੇ ਸਿੰਹ ਸ਼ਤਾਰਾ, ਕਹਿੰਦੇ ਬਿਨਾਂ ਸਿਮਰਨ ਤੋਂ ਬੰਦਾ ਸਿੰਗਾਂ ਵਾਲੇ ਛਤਰੇ ਦੀ ਤਰ੍ਹਾਂ ਆ। ਫੇਰ ਜਾਨਵਰ ਕਹਿ ਰਹੇ ਨੇ ਗੁਰੂ ਸਾਹਿਬ ਨੂੰ। ਬੋਲੇ ਕੂਰ ਸਾਕਤ ਮੁਖ ਕਾਰਾ, ਕਹਿੰਦੇ ਕਾਫਰ ਬੰਦਾ ਆ, ਜੋ ਕਾਫਰ ਕਿਹਾ ਆ, ਕਹਿੰਦੇ ਕਾਫਰ ਝੂਠ ਬੋਲਦਾ ਆ ਤੇ ਉਹਦਾ ਮੂੰਹ ਕਾਲਾ ਕੀਤਾ ਜਾਂਦਾ ਹੈ ਕਹਿੰਦੇ ਉਹਦਾ। ਬਿਨ ਸਿਮਰਨ ਗਰਦਬ ਕੀ ਨਿਆਈ, ਕਹਿੰਦੇ ਬਿਨਾਂ ਸਿਮਰਨ ਤੋਂ, ਪਰਮਾਤਮਾ ਦੇ ਭਜਨ ਤੋਂ ਬਿਨਾਂ ਬੰਦਾ ਗਧੇ ਦੇ ਸਮਾਨ ਆ। ਬਿਨ ਸਿਮਰਨ ਕੂਕਰ ਹਰ ਕਾਇਆ, ਕਹਿੰਦੇ ਪਰਮਾਤਮਾ ਦੇ ਨਾਮ ਜਪਣ ਤੋਂ ਬਿਨਾਂ ਬੰਦਾ ਹਲਕੇ ਹੋਏ ਕੁੱਤੇ ਵਰਗਾ ਆ। ਹੁਣ ਇੱਥੇ ਕੁੱਤਾ ਵੀ ਕਿਹਾ ਹੈ ਇਨਸਾਨ ਨੂੰ। ਬਿਨ ਸਿਮਰਨ ਹਾਏ ਆਤਮ ਘਾਤੀ, ਕਹਿੰਦੇ ਬਿਨਾਂ ਸਿਮਰਨ ਕਰਨੇ ਵਾਲਾ ਜਿਹੜਾ ਬਿਨਾਂ ਸਿਮਰਨ ਤੋਂ ਬਿਨਾਂ ਆ, ਬਿਨ ਸਿਮਰਨ ਬੰਦਾ ਆਤਮ ਘਾਤੀ, ਆਪਣੇ ਆਪ ਨੂੰ ਮਾਰਨੇ ਵਾਲਾ ਆ ਉਹ।
ਸਾਕਤ ਨੀਚ ਤਿਸ ਕੁਲ ਨਹੀਂ ਜਾਤੀ। ਗਾਂਹ ਗੁਰੂ ਸਾਹਿਬ ਨੇ ਕਿਹਾ ਸਾਕਤ ਨੀਚ ਤਿਸ ਕੁਲ ਨਹੀਂ ਜਾਤੀ। ਕਹਿੰਦੇ ਬੇਮੁਖ ਕਮੀਨਾ ਆ, ਬੇਮੁਖ ਕਮੀਨਾ ਆ, ਉਸਦੀ ਕੋਈ ਕੁੱਲ ਨਹੀਂ ਤੇ ਨਾ ਉਹਦੀ ਕੋਈ ਜਾਤ ਆ। ਕਹਿੰਦੇ ਇੰਨਾ ਨੀਚ ਕਿਹਾ ਆ ਬੰਦੇ ਨੂੰ। ਹੁਣ ਦੱਸੋ ਸਾਡੇ ਜਿਹੜੇ ਸਿੰਗਰ ਨੇ ਇਹ ਕਿਹੜਾ ਧਰਮ ਕਮਾ ਰਹੇ ਨੇ ਬਈ? ਕਈ ਮੈਨੂੰ ਕਹਿੰਦੇ ਨੇ ਕਿ ਤੂੰ ਬਾਈ ਉਹਨੂੰ ਕਿਹਾ, ਗਗਨ ਅਨਮੋਲ ਮਾਨ ਤੇ ਵੀਡੀਓ ਪਾਈ ਸੀ, ਕਹਿੰਦੇ ਤੂੰ ਉਹਨੂੰ ਕੰਜਰੀ ਕਿਹਾ ਆ। ਮੇਰੀ ਗੱਲ ਸੁਣੋ ਭਰਾਵੋ, ਪਹਿਲੀ ਗੱਲ ਕੰਜਰੀ ਕੋਈ ਗਾਲ ਨਹੀਂ ਹੈਗੀ, ਇੱਕ ਪੇਸ਼ੇ ਦਾ ਨਾਮ ਆ। ਜੋ ਔਰਤ ਆਪਣੇ ਆਪ ਨੂੰ ਸਰਦਾਰਨੀ ਕਹਿ ਰਹੀ ਆ ਤੇ ਪੇਸ਼ਾ ਕਰ ਰਹੀ ਆ ਕੰਜਰੀ ਵਾਲਾ, ਕੰਜਰੀ ਕੌਣ ਹੁੰਦੀ? ਜੋ ਸਾਹਮਣੇ ਨੱਚੇ ਲੋਕਾਂ ਦੇ ਮੂਹਰੇ ਉਹਨਾਂ ਦਾ ਮਨੋਰੰਜਨ ਕਰੇ, ਉਹ ਨੱਚਦੀ ਵੀ ਆ, ਉਹ ਗਾਉਂਦੀ ਵੀ ਆ, ਕੰਮ ਉਹ ਫਿਰ ਕੰਜਰੀ ਹੋਈ। ਤੁਸੀਂ ਦੱਸ ਦਿਓ, ਨਹੀਂ ਫਿਰ ਹੋਰ ਕੀ ਕਹਾਂਗੇ? ਹੁਣ ਜੇ ਕੰਜਰੀ ਆਪਣੇ ਆਪ ਨੂੰ ਸਰਦਾਰਨੀ ਕਹਾਵੇ ਤਾਂ ਜੋ ਵਾਕਿਆ ਹੀ ਸਰਦਾਰਨੀਆਂ ਨੇ, ਜੋ ਨਿਤਨੇਮੀ ਕੌਰਾਂ ਨੇ ਗੁਰੂ ਦੀਆਂ, ਰਾਜਕੁਮਾਰੀਆਂ ਨੇ, ਜੋ ਜੋ ਸਮਾਜ ਨੂੰ ਚੰਗੀ ਸੇਧ ਵੀ ਦੇ ਰਹੀਆਂ ਨੇ, ਬੀਬੀਆਂ ਕੀਰਤਨ ਵੀ ਕਰਦੀਆਂ ਨੇ, ਬੀਬੀਆਂ ਕਥਾਵਾਚਕ ਵੀ ਨੇ, ਜੋ ਅਸਲ ਦੇ ਵਿੱਚ ਸਰਦਾਰਨੀਆਂ ਨੇ, ਫਿਰ ਅਸੀਂ ਉਹਨਾਂ ਨੂੰ ਕੀ ਕਹਾਂਗੇ ਯਾਰ? ਮੈਨੂੰ ਇਹ ਦੱਸੋ, ਜੇ ਬਦਸੂਰਤ ਆਪਣੇ ਆਪ ਨੂੰ ਸੋਹਣਾ ਕਹੀ ਜਾਊਗਾ ਤਾਂ ਆਪਾਂ ਸੋਹਣੇ ਨੂੰ ਕੀ ਕਹਾਂਗੇ? ਮੇਰੀ ਕੋਈ ਜਿੱਦ ਨਹੀਂ ਹੈਗੀ ਗਗਨ ਅਨਮੋਲ ਮਾਨ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ। ਮੈਂ ਬਾਰ ਬਾਰ ਕਹਿੰਦਾ, ਇੱਥੇ ਕਈ ਮੇਰੇ ਸ਼ਬਦਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਦਿੰਦੇ ਨੇ ਜੀ ਕੁੜੀਆਂ ਨੂੰ ਕੰਜਰੀਆਂ। ਕੁੜੀਆਂ ਨੂੰ ਕੰਜਰੀਆਂ ਨਹੀਂ ਕਿਹਾ, ਕੁੜੀਆਂ ਨੂੰ ਕੰਜਰੀਆਂ ਨਹੀਂ ਕਿਹਾ ਬਿਲਕੁਲ ਵੀ। ਸਿਰਫ ਕੰਜਰੀ ਵਾਲੇ ਕੰਮ ਕਰਨੇ ਵਾਲੀ ਨੂੰ ਕਿਹਾ ਕਿ ਤੂੰ ਕੰਜਰੀ ਆ। ਸੁਧਾਰ ਕਰ ਲਵੇ, ਸਰਦਾਰਨੀਆਂ ਵਾਲੇ ਕੰਮ ਕਰਨ ਲੱਗ ਜਾਵੇ, ਆਪਾਂ ਸਰਦਾਰਨੀ ਕਹਾਂਗੇ, ਠੀਕ ਆ। ਤੇ ਇਸ ਤੋਂ ਇਲਾਵਾ ਅੱਗੇ ਗੱਲ ਕਰ ਲੈਂਦੇ ਆ ਹੁਣ ਸਰਦਾਰ ਕਹਾਉਣੇ ਵਾਲੇ amrit mann ਦੀ। ਦੇਖ ਭਰਾ, ਮੈਂ ਨਹੀਂ ਕਹਿੰਦਾ ਕਿ ਤੂੰ ਕੇਸ ਰੱਖ, ਮੈਂ ਨਹੀਂ ਕਹਿੰਦਾ ਤੂੰ ਕੇਸ ਰੱਖ, ਕਿਸੇ ਨੂੰ ਧਰਮ ਦੇ ਵਿੱਚ ਧੱਕੇ ਨਾਲ ਨਹੀਂ ਲਿਆਂਦਾ ਜਾ ਸਕਦਾ। ਬਹੁਤ ਲੋਕ ਕਹਿੰਦੇ ਨੇ ਕਿ ਇਹਨੇ ਮੁੰਡੇ ਵਿਗਾੜ ਤੇ, ਇਹਨੇ ਇੱਥੇ ਦਾੜ੍ਹੀ ਰੱਖ ਲਈ, ਸਿਰ ਦੇ ਕੇਸ ਕਤਲ ਕੀਤੇ ਹੋਏ ਨੇ, ਇਹ ਆ ਆ ਉਹ ਆ। ਦੇਖੋ, ਜੋ ਬੰਦਾ ਮਰਜ਼ੀ ਕਰੇ, ਕੇਸ ਕਤਲ ਕਰ ਰਿਹਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹਦਾ ਉਹਦਾ ਮਨ ਆ, ਉਹਨੇ ਧਰਮ ਦੇ ਵਿੱਚ ਰਹਿਣਾ ਰਹੇ, ਨਹੀਂ ਰਹਿਣਾ ਨਾ ਰਹੇ, ਪਰ ਕੇਸ ਵੀ ਕਤਲ ਕਰਾਉਣੇ ਨੇ, ਦਾੜ੍ਹੀ ਰੱਖ ਲਈ ਐਡੀ ਤੇ ਕਹਾਉਣਾ ਸਰਦਾਰ ਆ, ਕਹਾਉਣਾ ਸਿੰਘ ਆ, ਆਪਣੀ ਜਾਨ 'ਚ ਕਹਾਉਂਦੇ ਨੇ ਕਿ ਅਸੀਂ ਸਿੱਖ ਹਾਂ, ਕਹਿੰਦੇ ਨੇ ਜੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਦਸ਼ਮੇਸ਼ ਪਿਤਾ ਦੇ ਪੁੱਤ ਹਾਂ ਅਸੀਂ। ਜਦੋਂ ਬੰਦਾ ਇਹ ਗੱਲ ਕਹਿੰਦਾ ਫੇਰ ਉਹਦੀ ਆਲੋਚਨਾ ਕਰਨੀ ਬਣਦੀ ਆ। ਹੁਣ ਗੁਰਬਾਣੀ ਦੇ ਵਿੱਚ ਮੈਂ ਦੱਸਿਆ ਤੁਹਾਨੂੰ, ਗੁਰੂ ਸਾਹਿਬ ਨੇ ਕਾਂ ਵੀ ਕਿਹਾ ਆ ਗੰਦ ਤੇ ਬਹਿਣੇ ਵਾਲਾ, ਕੰਜਰੀ ਦੇ ਪੁੱਤ ਦੇ ਸਮਾਨ ਵੀ ਕਿਹਾ ਆ, ਛਤਰੇ ਵਰਗਾ ਵੀ ਕਿਹਾ ਆ, ਗਧਾ ਵੀ ਕਿਹਾ ਆ, ਮੂੰਹ ਕਾਲਾ ਕਰਨ ਵਾਲਾ ਕਿਹਾ, ਨੀਚ ਵੀ ਕਿਹਾ, ਕਮੀਨਾ ਵੀ ਕਿਹਾ ਆ ਗੁਰੂ ਸਾਹਿਬ ਨੇ। ਗੁਰਬਾਣੀ ਕਦੇ ਪੜ੍ਹੀ ਹੋਵੇ ਤਾਂ ਪਤਾ ਹੋਵੇ ਤੁਹਾਨੂੰ, ਅੱਸੀ ਪਰਸੈਂਟ ਗੁਰਬਾਣੀ ਹਾਈਡ ਆ, ਅਜੇ ਵੀਹ ਪਰਸੈਂਟ ਦਾ ਮਸਾਂ ਪ੍ਰਚਾਰ ਹੋ ਰਿਹਾ ਆ।
Amrit mann ਕਹਿੰਦਾ ਕਿ ਦੁਨੀਆ ਤੇ, ਇਹਨੂੰ ਕਈਆਂ ਨੇ ਕਿਹਾ ਜੀ ਮੁਸਲਮਾਨ ਲੱਗਦਾ, ਆਹ ਲੱਗਦਾ। ਦੇਖੋ ਬਾਈ, ਐਵੇਂ ਦੇ ਕਮੈਂਟ ਨਾ ਕਰਿਆ ਕਰੋ। ਉਹ ਕਹਿੰਦਾ ਕਹਿੰਦਾ ਦੁਨੀਆ ਤੇ ਕੋਈ ਮੁਸਲਮਾਨ ਦਿਖਾ ਦਿਓ ਐਡੀ ਮੁੱਛ ਵਾਲਾ, ਮੈਂ ਪਤਾ ਨਹੀਂ ਗਾਉਣਾ ਛੱਡ ਦੂੰ, ਪਤਾ ਨਹੀਂ ਕਰ ਦੂੰ, ਇਹੋ ਜਿਹੀਆਂ ਗੱਲ ਕਰਦਾ। ਭਰਾ ਉਹ ਗੱਲਾਂ ਅਲੱਗ ਨੇ, ਮੈਨੂੰ ਉਹਨਾਂ ਚੀਜ਼ਾਂ ਤੱਕ ਕੋਈ ਮਤਲਬ ਨਹੀਂ ਹੈਗਾ। ਉਹ ਲੋਕਾਂ ਦੀ ਗਲਤੀ ਆ ਜੋ ਕਹਿੰਦੇ ਨੇ ਜੀ ਮੁਸਲਮਾਨ ਲੱਗਦਾ, ਆਹ ਲੱਗਦਾ, ਉਹ ਲੱਗਦਾ। ਤੂੰ ਜਿਵੇਂ ਰਹਿਣਾ ਰਹਿ, ਮਰਜ਼ੀ ਰਹਿ, ਹਜੇ ਗੀਤਾਂ ਦੀ ਗੱਲ ਨਹੀਂ ਕਰ ਰਿਹਾ, ਹਜੇ ਤੇਰੇ ਸ਼ਕਲ ਸੂਰਤ ਦੀ ਗੱਲ ਕਰ ਰਿਹਾ। ਬਟ ਜੋ ਤੂੰ ਕਹਿੰਦਾ ਅਸੀਂ ਸਰਦਾਰ ਹਾਂ ਤੇ ਸਿੱਖ ਕਹਾਉਣਾ, ਉਹ ਨਾ ਕਹਾ, ਕਿਉਂਕਿ ਸਰਦਾਰੀ ਸਾਨੂੰ ਐਡੀ ਸੌਖੀ ਨਹੀਂ ਮਿਲੀ। ਸਰਦਾਰ ਇੱਕ ਅਹੁਦੇ ਦਾ ਨਾਂ ਹੁੰਦਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ, ਅਹੁਦਾ ਹੁੰਦਾ ਸੀ ਸਰਦਾਰ ਦਾ, ਇੱਕ ਇੱਕ ਅਹੁਦਾ ਸੀ ਇਹ, ਬਹੁਤ ਉੱਚਾ ਅਹੁਦਾ। ਅਸੀਂ ਐਡੇ ਐਡੇ ਉੱਚੇ ਅਹੁਦਿਆਂ ਵਾਲਿਆਂ ਨੂੰ ਹਰਾਇਆ, ਉਹਨਾਂ ਦੀਆਂ ਗੋਡੀਆਂ ਲਵਾਈਆਂ ਨੇ, ਤਾਂ ਕਰਕੇ ਸਾਨੂੰ ਸਰਦਾਰ ਕਿਹਾ ਜਾਂਦਾ। ਅਸੀਂ ਸਿਰਾਂ ਦੇ ਮੁੱਲ ਪਵਾਏ ਨੇ, ਤਾਂ ਸਾਨੂੰ ਸਰਦਾਰ ਕਿਹਾ ਜਾਂਦਾ। ਤੁਸੀਂ ਸਰਦਾਰ ਦੀ ਪਰਿਭਾਸ਼ਾ ਹੀ ਵਿਗਾੜ ਕੇ ਰੱਖਤੀ। ਸਰਦਾਰ ਹੁੰਦਾ ਕੌਣ ਆ? ਕਹਿੰਦਾ ਜੇ ਤੂੰ ਏ ਬਾਹਲੀ ਸੋਹਣੀ ਅਸੀਂ ਕੱਬੇ ਸਰਦਾਰ ਨੀ, ਗੀਤ ਦੇ ਵਿੱਚ ਆਉਂਦੀ ਆ ਇਹਦੇ ਇੱਕ ਲਾਈਨ ਆਉਂਦੀ ਆ। ਤੇ ਭਰਾ ਇਹ ਗੱਲਾਂ ਛੱਡ ਦਿਓ, ਸਰਦਾਰੀ ਦਾ ਅਕਸ ਨਾ ਵਿਗਾੜੋ। ਤੁਸੀਂ ਸਰਦਾਰ ਨਹੀਂ ਹੈਗੇ, ਮੈਨੂੰ ਨਹੀਂ ਪਤਾ ਕੀ ਹੋ, ਬਟ ਸਰਦਾਰ ਨਹੀਂ ਹੈਗੇ। ਹਾਂ, ਇੰਨੀ ਗੱਲ ਆ, ਕੰਜਰਪੁਣਾ ਕਰ ਰਹੇ ਹੋ, ਕੰਜਰ ਹੋ, ਇੰਨਾ ਕੁ ਪਤਾ ਮੈਨੂੰ, ਐਦੋਂ ਵੱਧ ਨਹੀਂ ਮੈਨੂੰ ਪਤਾ ਹੋਰ ਕੀ ਹੋ ਤੁਸੀਂ। ਤੇ ਨਾ ਤੁਸੀਂ ਸਿੱਖ ਹੋ। ਸਿੱਖ ਕਹਾਓ ਨਾ ਉਹ ਜੋ ਬੰਦਾ, ਜਿਹੜਾ ਬੰਦਾ ਸਿੱਖ ਨਹੀਂ ਕਹਾਉਂਦਾ, ਸਰਦਾਰ ਨਹੀਂ ਕਹਾਉਂਦਾ, ਯਾਰ ਜੋ ਮਰਜ਼ੀ ਕਰੇ, ਸ਼ਕਲ ਸੂਰਤ ਨਾਲ ਸੰਬੰਧੀ ਗੱਲ ਕਰ ਰਹੇ ਹਾਂ, ਬਟ ਸਰਦਾਰ ਕਹਾਉਣਾ, ਸਿੱਖ ਕਹਾਉਣਾ ਆ, ਸਰਦਾਰ ਕਹਾਉਣਾ, ਸਿੱਖ ਕਹਾਉਣਾ ਤੇ ਗੱਲ ਹੈ ਨਹੀਂ ਕੋਈ ਸਰਦਾਰੀ ਵਾਲੀ। ਅਕਸ ਵਿਗਾੜ ਰਹੇ ਹੋ ਤੁਸੀਂ ਸਰਦਾਰਾਂ ਦਾ। ਜਿਹੜੇ ਹੁਣ ਵਾਕਿਆ ਹੀ ਸਰਦਾਰ ਨੇ, ਜੋ ਸਾਬਤ ਸੂਰਤ ਨੇ, ਦਮਾਲੇ ਸਜਾਉਂਦੇ ਨੇ ਮੁੰਡੇ, ਦਸਤਾਰਾਂ ਸਜਾਉਂਦੇ ਨੇ, ਨਿਤਨੇਮੀ ਨੇ, ਜਦ ਉਹ ਅਸਲ ਸਰਦਾਰ ਨੇ ਯਾਰ, ਫਿਰ ਜੇ ਤੁਸੀਂ ਸਰਦਾਰ ਹੋ ਫਿਰ ਉਹਨਾਂ ਨੂੰ ਅਸੀਂ ਸਰਦਾਰ ਕੀ ਕਹਾਂਗੇ ਸਾਡੇ ਵੀਰਾਂ ਨੂੰ, ਜੋ ਗੁਰੂ ਗੋ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ, ਦਸ਼ਮੇਸ਼ ਪਿਤਾ ਦੇ ਲਾਲ ਨੇ ਜੋ। ਤੇ ਹੁਣ ਆ ਜਾਂਦੇ ਹਾਂ ਤੇਰੇ ਗੀਤਾਂ ਤੇ। ਤੇ ਇਹਨੇ ਗੀਤ ਲਿਖੇ ਨੇ ਆਹ ਪੌਏ ਜਿੱਡੇ ਕੱਦ ਵਾਲੀਏ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਹੋਰ ਵੀ ਗੀਤ ਆਏ ਨੇ ਕਈ। ਮੈਨੂੰ ਮੇਰੇ ਘਰਦਿਆਂ ਨਾਲ ਗੱਲ ਹੋ ਰਹੀ ਸੀ, ਮੈਨੂੰ ਕਹਿੰਦੇ ਬਈ ਤੂੰ ਚਲੋ ਵੀਡੀਓ ਪਾਉਣੀ ਆ ਪਾ, ਆਪਣੇ ਬਾਪੂ ਦਾ ਸਾਥ ਆ ਆਪਣੇ ਨਾਲ ਪੂਰਾ। ਕਹਿੰਦੇ ਪਰ ਇਹਨਾਂ ਦੇ ਨਾਲ ਨਾ ਜੋ ਇਹਨਾਂ ਨਾਲ ਗੱਲ ਕਰਨੀ ਹੁੰਦੀ ਹੈ, ਚੱਲ ਬਹੁਤੇ ਸਖਤ ਸ਼ਬਦ ਨਾ ਵਰਤਿਆ ਕਰ। ਠੀਕ ਆ ਜੀ, ਆਪਾਂ ਇਹਨਾਂ ਨਾਲ ਬਹੁਤੇ ਸਖਤ ਸ਼ਬਦ ਨਹੀਂ ਵਰਤਣੇ, ਆਪਾਂ ਨਹੀਂ ਵਰਤਣੇ। ਗੁਰਬਾਣੀ ਜੋ ਕਹਿ ਰਹੀ ਆ ਉਹ ਗੱਲ ਕਹਿਣੀ ਆ। ਗੁਰਬਾਣੀ ਇਹਨਾਂ ਨੂੰ ਕਹਿੰਦੀ ਆ ਕੁਝ ਜੋ ਮੈਂ ਹੁਣ ਕਹਿ ਰਿਹਾ ਆ। ਇਹ ਜੋ ਗੀਤ ਗਾਉਂਦਾ, ਆਸ਼ਕੀ ਦੇ ਪਿੱਛੇ ਲੱਗੇ ਪਏ ਨੇ, ਪੱਟਿਆ ਪਿਆ ਪੂਰਾ ਪੰਜਾਬ ਇਹਨਾਂ ਨੇ। ਗੁਰੂ ਦੀ ਕੋਈ ਗੱਲੇ ਹੈ ਨਹੀਂ ਗੀ। ਕਹਿ ਦਿੰਦੇ ਨੇ ਜੀ ਸਾਨੂੰ ਫਿਰ ਪੈਸੇ ਨਹੀਂ ਬਣਦੇ, ਸਾਨੂੰ ਆਹ ਨਹੀਂ ਹੁੰਦਾ, ਲੋਕ ਸੁਣਦੇ ਨਹੀਂ ਗੀਤ। ਨਾ ਕੀ ਗੱਲ, ਹੁਣ ਗੁਰੂ ਤੋਂ ਉੱਤੇ ਪੈਸਾ ਹੋ ਗਿਆ ਤੁਹਾਡੇ ਲਈ?
ਅਤੇ ਇੱਥੇ ਇੱਕ ਗਗਨ ਅਨਮੋ ਅਨਮੋਲ ਮਾਨ ਦੇ ਬਾਰੇ ਵੀ ਗੱਲ ਕਰਨੀ ਚਾਹੂੰਗਾ ਕਿ ਸਿਆਣੇ ਲੋਕ ਕਹਿੰਦੇ ਨੇ, ਜਿਹੜੇ ਗਵੱਈਏ ਨੇ, ਸਿਆਣੇ ਨੇ ਜੋ, ਉਹ ਕਹਿੰਦੇ ਨੇ ਕਿ ਜਦੋਂ ਗਾਇਕੀ ਦੀ ਦੁਨੀਆ ਦੇ ਵਿੱਚ ਆਉਣਾ ਆ ਨਾ, ਤਾਂ ਸ਼ਰਮ ਨੂੰ ਅਤੇ ਇੱਜ਼ਤ ਨੂੰ ਘਰੇ ਕੀਲੀ 'ਤੇ ਟੰਗ ਕੇ ਆਉਣਾ ਪੈਂਦਾ ਆ। ਐਵੇਂ ਦੀ ਗਾਇਕੀ, ਗਾਇਕੀ ਤਾਂ ਬਹੁਤ ਤਰ੍ਹਾਂ ਦੀ ਆ, ਕਵਾਲੀ ਵੀ ਗਾਉਂਦੇ ਨੇ, ਬਹੁਤ ਵਧੀਆ ਵਧੀਆ ਵੀ ਗਾਉਂਦੇ ਨੇ, ਬਟ ਜਿਹੜੀ ਆਹ ਗਾਇਕੀ ਆ, ਇਹਦੇ ਸੰਬੰਧੀ ਕਿਹਾ ਜਾਂਦਾ ਕਿ ਜਿਹੜੀ ਸ਼ਰਮ ਆ ਨਾ ਅਤੇ ਇੱਜ਼ਤ ਆ, ਇਹਨੂੰ ਘਰੇ ਕੀਲੀ 'ਤੇ ਟੰਗ ਕੇ ਆਉਣਾ ਪੈਂਦਾ ਇਹ ਸੰਸਾਰ ਦੇ ਵਿੱਚ ਆਉਣ ਦੇ ਲਈ। ਹੁਣ ਬੀਬਾ ਜੇ ਆਹ ਪਾਸੇ ਨੂੰ ਆਈ ਆ ਤਾਂ ਫਿਰ ਬਹੁਤੀਆਂ ਗੱਲਾਂ ਨਾ ਕਰਿਆ ਕਰੋ ਸਰਦਾਰ ਵਾਲੀਆਂ ਆਹ ਵੋ, ਕਿਉਂਕਿ ਸਰਦਾਰ ਤੁਸੀਂ ਹੈ ਨਹੀਂ ਗੇ, ਸਰਦਾਰਾਂ ਦਾ ਅਕਸ ਵਿਗਾੜ ਰਹੇ ਹੋ। ਸਰਦਾਰ ਤੁਸੀਂ ਹੈ ਨਹੀਂ ਗੇ, ਸਰਦਾਰਾਂ ਦਾ ਅਕਸ ਵਿਗਾੜ ਰਹੇ ਹੋ, ਠੀਕ ਆ। ਅਤੇ ਬਾਕੀ ਆ ਜਾਓ ਜੀ ਹੁਣ DiLPreet dhillon 'ਤੇ। ਇਹ ਵੀਰ ਗੱਲ ਸੁਣ, ਜੰਮਿਆ ਮੈਂ ਵੀ ਢਿੱਲੋਂ ਦੇ ਸੀ, ਠੀਕ ਆ। ਪਹਿਲਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਜਨਮ ਲੈ ਲਿਆ। ਹੁਣ ਕੋਈ ਢਿੱਲੋਂ ਨਹੀਂ, ਹੁਣ ਗੁਰੂ ਦਾ ਖਾਲਸਾ ਆ, ਸਿੰਘ ਆ। ਉਹ ਕੀ ਯਾਰ ਤੂੰ ਢਿੱਲੋਂ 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 ਲਾਈ ਆ, ਬੰਦੇ ਹੀ ਹੁੰਦੇ ਨੇ ਢਿੱਲੋਂ ਵੀ। ਤੂੰ ਤਾਂ ਨਾਂ ਵਿਗਾੜਨ ਲੱਗਿਆ ਹੋਇਆ ਬਾਕੀ ਆਪਣੇ ਖਾਨਦਾਨ ਦਾ, ਐਡੇ ਘਟੀਆ ਗੀਤ ਗਾ ਗਾ ਕੇ। ਇੰਨਾ ਕੁ ਲੱਕ ਆ, ਜਦੋਂ ਗਾਉਣਾ ਮੈਂ ਦੇਖਿਆ ਐਡੀਲੇਡ ਆਇਆ ਸੀ, ਇਹ ਆਵਾਜ਼ ਬਿਲਕੁਲ ਵੀ ਹੈ ਨਹੀਂ ਗੀ। ਪਰਮਾਤਮਾ ਬਖਸ਼ੇ ਆਵਾਜ਼, ਮੈਂ ਕਹਿੰਦਾ, ਮੈਂ ਇਹ ਨਹੀਂ ਕਹਿੰਦਾ, ਬੇਇੱਜ਼ਤੀ ਨਹੀਂ ਕਰਦਾ, ਪਰਮਾਤਮਾ ਬਖਸ਼ੇ ਆਵਾਜ਼, ਬਟ ਚੰਗਾ ਗਾ। ਨਾੜਾਂ ਇੱਥੋਂ ਨਿਕਲ ਆਉਂਦੀਆਂ ਨੇ ਤੇਰੀਆਂ ਗਾਉਣ ਲੱਗੇ ਦੀਆਂ। ਆਵਾਜ਼ 'ਚ ਦਮ ਹੈ ਨਹੀਂ, ਨਾ ਸਰੀਰ 'ਚ ਦਮ ਆ, ਬਣੇ ਕੀ ਫਿਰਦੇ ਹੋ ਭਰਾ, ਹੈਂ ਬਣੇ ਕੀ ਫਿਰਦੇ ਹੋ? ਇੰਨੀ ਇੰਨੀਆਂ ਕੁ ਡੌਲੀਆਂ ਨੇ ਤੁਹਾਡੀਆਂ, ਬਦਮਾਸ਼ੀਆਂ ਦਿਖਾਉਂਦੇ ਹੋ ਤੁਸੀਂ ਗੀਤਾਂ ਦੇ ਵਿੱਚ, ਠਾਰ ਵਾਲਾ ਬੱਤੀ ਬੋਰ ਆਹ ਬੋ। ਉਹ ਭਰਾ ਉਹਨਾਂ ਤੋਂ ਪੁੱਛੋ ਜਾ ਕੇ ਜਿਨ੍ਹਾਂ ਦੇ ਪੁੱਤ ਬਦਮਾਸ਼ੀਆਂ ਕਰਦੇ ਸੀ ਅਤੇ ਅੱਜ ਮਾਵਾਂ ਰੋਂਦੀਆਂ ਨੇ। ਹੂੰ ਹਾਂ, ਇੱਕ ਬਾਈ ਕਹਿੰਦਾ ਤੂੰ ਕਿਉਂ ਗੀਤ ਸੁਣਦਾ ਇਹ? ਕਿਉਂਕਿ ਮੇਰੀ ਕੌਮ ਨੂੰ ਸੁਣਾਏ ਜਾ ਰਹੇ ਨੇ। ਹੁਣ ਜੇ ਦੁਸ਼ਮਣ ਦੇ ਬਾਰੇ ਕਿਸੇ ਦੇ ਬਾਰੇ ਬੋਲਣਾ ਤਾਂ ਉਹਦੇ ਬਾਰੇ ਪਤਾ ਹੋਣਾ ਤਾਂ ਜ਼ਰੂਰੀ ਹੈ, ਬੰਦਾ ਕਿੱਥੇ ਕੁ ਸਟੈਂਡ ਕਰਦਾ, ਕਿੰਨੀ ਕੁ ਔਕਾਤ ਆ ਬੰਦੇ ਦੀ, ਪਤਾ ਤਾਂ ਹੋਵੇ। ਜੇ ਮੈਨੂੰ ਪਤਾ ਹੀ ਨਹੀਂ ਹੋਊਗਾ ਆਪਣੇ ਦੁਸ਼ਮਣ ਬਾਰੇ, ਉਹ ਕਿਹੜੇ ਰਾਹ ਨੂੰ ਜਾਂਦਾ, ਤਾਂ ਫਿਰ ਮੈਨੂੰ ਮੈਂ ਕੀ ਬੋਲੂੰਗਾ ਉਰੇ ਆ ਕੇ। ਅੱਜ ਇੱਕ ਮੇਰੇ ਵੀਰ ਨਾਲ ਮੇਰੀ ਰਾਤ ਗੱਲ ਹੋਈ, ਅਮਰੀਕਾ ਤੋਂ ਬੋਲ ਰਿਹਾ ਸੀ, ਉਹ ਕਹਿੰਦਾ ਬਾਈ ਇਹ ਨਾ ਇਹਨਾਂ ਕਰਕੇ ਅੱਜ ਜਿਹੜੀਆਂ ਇੱਜ਼ਤਦਾਰ ਕੁੜੀਆਂ ਨੇ ਨਾ, ਉਹ ਵੀ ਕਿਤੇ ਕਹਿੰਦਾ ਕਾਲਜੋਂ ਕਿਤੇ ਪੰਜ ਮਿੰਟ ਜਾਂ ਦਸ ਮਿੰਟ ਲੇਟ ਹੋ ਜਾਣ ਤਾਂ ਮਾਂ ਬਾਪ ਉਹਨਾਂ ਵੱਲ ਸ਼ੱਕ ਦੀ ਨਜ਼ਰ ਨਾਲ ਦੇਖਦੇ ਨੇ ਇਹਨਾਂ ਕਰਕੇ। ਉਹ ਕਹਿੰਦਾ ਬਾਈ ਆਪਾਂ ਆਪਣੀ ਧੀ ਭੈਣ ਨੂੰ ਕਾਲਜ ਛੱਡ ਆਵਾਂਗੇ ਸਕੂਟਰ ਮੋਟਰਸਾਈਕਲ 'ਤੇ, ਲੈ ਵੀ ਆਵਾਂਗੇ ਚੱਲ, ਪਰ ਕਹਿੰਦਾ ਯਾਰ ਜਿਹੜਾ ਹੱਥ 'ਚ ਮੋਬਾਇਲ ਫੜਿਆ ਹੋਇਆ ਆ, ਘਰੇ ਜੋ ਗੀਤ ਚੱਲ ਰਹੇ ਨੇ, ਉਹ ਕਹਿੰਦਾ ਉਹ ਅਸੀਂ ਉਹ ਚੀਜ਼ 'ਤੇ ਕਿੱਥੋਂ ਕਾਬੂ ਪਾਵਾਂਗੇ।
ਜੇ ਅੱਜ ਗੁਰੂ ਨਾਨਕ ਦੇਵ ਜੀ ਇੱਥੇ ਹੁੰਦੇ, ਤੁਹਾਡੇ ਵਿੱਚ ਮੌਜੂਦ ਹੁੰਦੇ, ਦਸ਼ਮੇਸ਼ ਪਿਤਾ ਮੌਜੂਦ ਹੁੰਦੇ, ਸਾਡੇ ਦਸਾਂ ਗੁਰੂਆਂ ਦੇ ਵਿੱਚੋਂ ਕੋਈ ਵੀ ਸਾਡਾ ਗੁਰੂ ਮੌਜੂਦ ਹੁੰਦਾ ਹੈ। ਵੈਸੇ ਤਾਂ ਹਾਜ਼ਰ ਨਾਜ਼ਰ ਮੰਨਦਾ ਮੈਂ ਆਪਣੇ ਗੁਰੂਆਂ ਨੂੰ ਹਰ ਸਮੇਂ, ਬਟ ਜਿਹੜੇ ਅੰਨੇ ਨੇ, ਜਿਨ੍ਹਾਂ ਕੋਲ ਉਹ ਅੱਖ ਹੈ ਨਹੀਂ ਗੀ ਹਾਜ਼ਰ ਨਾਜ਼ਰ ਮੰਨਣ ਵਾਲੀ, ਉਹਨਾਂ ਦੀ ਗੱਲ ਕਰ ਰਿਹਾ। ਕੀ ਤੁਸੀਂ ਯਾਰ ਅੱਜ ਇਹਨਾਂ ਗੀਤਾਂ ਨੂੰ ਸਪੋਰਟ ਕਰਦੇ? ਜੋ ਮਰਜ਼ੀ ਬੋਲੀ ਜਾਓ ਜਿਹਨੇ ਬੋਲਣਾ ਆ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਮੈਂ ਪਹਿਲਾਂ ਕਿਹਾ ਨਿਤਨੇਮੀ ਸਿੰਘ ਨਾਲ ਪੰਗਾ ਪਿਆ ਤੁਹਾਡਾ, ਮੈਂ ਮੁਚਣੇ ਵਾਲਾ ਹੈ ਨਹੀਂ, ਐਵੇਂ ਹੀ ਚੱਲੂ। ਬਹੁਤ ਤੜ ਬਖਸ਼ੀ ਆ ਵਾਹਿਗੁਰੂ ਨੇ। ਸੱਚ ਦਾ ਸਹਾਰਾ ਲਿਆ, ਬਾਣੀ ਦਾ ਸਹਾਰਾ ਲਿਆ ਆ, ਅਤੇ ਬਾਣੀ ਦਾ ਸਹਾਰਾ ਲੈਣ ਵਾਲਿਆਂ ਦੀ ਕਦੇ ਹਾਰ ਨਹੀਂ ਹੋਈਗੀ। ਅਤੇ ਅੱਜ ਕੱਲ੍ਹ ਮੈਨੂੰ ਇੰਨਾ ਕੁ ਪਤਾ ਵੀ ਜਿਹੜੇ ਆਹ ਘਟੀਆ ਸਿੰਗਰ ਨੇ, ਇਹਨਾਂ ਦੇ ਫੈਨ ਆਪਣੇ ਸਿੰਗਰਾਂ ਨੂੰ ਘੱਟ ਸਰਚ ਕਰਦੇ ਨੇ ਫੇਸਬੁੱਕ 'ਤੇ ਅਤੇ ਸਿੰਘ ਨੂੰ ਜ਼ਿਆਦਾ ਸਰਚ ਕਰ ਰਹੇ ਨੇ। ਯੂਟਿਊਬ 'ਤੇ ਵੀ ਸਿੰਘ ਨੂੰ ਜ਼ਿਆਦਾ ਸਰਚ ਕਰਦੇ ਨੇ ਆ, ਘਟੀਆ ਸਿੰਗਰਾਂ ਨੂੰ ਘੱਟ ਸਰਚ ਕਰਦੇ ਨੇ। ਮੇਰਾ ਬਾਪੂ ਕਹਿ ਰਿਹਾ ਸੀ ਕਿ ਇਹਨਾਂ ਦੇ ਵਿਰੁੱਧ ਵੀ ਬੋਲਣਾ ਬੋਲ, ਪਰ ਗਾਲਾਂ ਗੂਲਾਂ ਨਾ ਕੱਢੀ। ਤਾਂ ਮੈਂ ਡੈਡੀ ਨੂੰ ਇੱਕ ਜਵਾਬ ਦਿੱਤਾ ਕਿ ਜਦੋਂ ਇੰਜਣ ਨੂੰ ਸਟਾਰਟ ਕਰਦੇ ਹਾਂ ਤਾਂ ਇੱਕ ਵਾਰ ਟੱਸ ਭੰਨਣੀ ਜ਼ਰੂਰੀ ਹੁੰਦੀ ਆ ਉਹਦੀ। ਜਦੋਂ ਟੱਸ ਫੁੱਟ ਜਾਵੇ ਫਿਰ ਇੰਜਣ ਭੱਜਿਆ ਜਾਂਦਾ ਆਪੇ, ਠੱਕ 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 ਕਰਕੇ ਚੱਲਦਾ ਫਿਰ। ਉਹ ਇੱਕ ਵਾਰ ਇਹਦੀ ਟੱਸ ਭੰਨਣੀ ਸੀ, ਭੰਨਤੀ। ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਐਂ ਬੋਲਣ ਦਾ ਲਾਈਵ ਹੋ ਕੇ, ਤੁਹਾਡੇ ਲਈ ਬੋਲ ਰਿਹਾ ਹਾਂ। ਆਪਣੀ ਜਿਹੜੇ ਆ ਬਾਈ ਮੈਨੂੰ ਕੱਢ ਕੱਢ ਰਹੇ ਇਹਨਾਂ ਵਿੱਚ ਗਾਲਾਂ, ਇੱਕ ਬੇਨਤੀ ਆ ਕਿ ਵੀਰ ਆਪਣੀ ਭੈਣ ਕੋਲ ਜਾ ਕੇ ਬਹਿ ਜਿਓ ਨਾਲ ਆਪਣੀ ਭੈਣ ਦੇ, ਅਤੇ ਮੇਰੀ ਵੀਡੀਓ ਦਿਖਾਇਓ ਉਹਨੂੰ, ਆਹ ਵੀਡੀਓ ਦਿਖਾ ਦਿਓ ਜਾਂ ਹੋਰ ਵੀਡੀਓ ਵੀ ਦਿਖਾ ਦਿਓ। ਮੈਨੂੰ ਕਹਿ ਦਿਓ ਜੇ ਤੁਹਾਡੀ ਭੈਣ ਗਲਤ ਕਹੇਗੀ। ਬਹੁਤੇ ਤਾਂ ਉਹ ਨੇ ਜੋ ਜਿਨ੍ਹਾਂ ਦੇ ਘਰਾਂ ਵਿੱਚ ਭੈਣਾਂ ਹੈ ਨਹੀਂ ਗੀਆਂ, ਸਿੰਗਲ ਬ੍ਰਦਰ ਨੇ, ਇਕੱਲੇ ਹੀ ਭਾਈ ਨੇ। ਪੁਰਾਣਾ ਸਮਾਂ ਹੁੰਦਾ ਸੀਗਾ ਜਦੋਂ ਸਿਆਣੇ ਬੰਦੇ ਜਦੋਂ ਆਪਣੀ ਕੋਈ ਧੀ ਭੈਣ ਵਿਆਹੁਣੀ ਹੁੰਦੀ ਸੀ ਨਾ, ਤਾਂ ਉਹ ਇਹ ਦੇਖਦੇ ਸੀ ਕਿ ਸਾਹਮਣੇ ਵਾਲੇ ਪਰਿਵਾਰ ਦੇ ਵਿੱਚ ਧੀ ਹੋਵੇ, ਕਿਉਂਕਿ ਜਿਹੜੇ ਪਰਿਵਾਰ ਦੇ ਵਿੱਚ ਧੀ ਹੁੰਦੀ ਆ ਉਹ ਬੰਦੇ ਨੂੰ ਸ਼ਰਮ ਹੁੰਦੀ ਆ, ਉਹਨੂੰ ਇੱਜ਼ਤ ਕਰਨੀ ਆਉਂਦੀ ਹੁੰਦੀ ਆ ਧੀ ਦੀ। ਬੇਗਾਨੀ ਧੀ ਜਿਹਦੇ ਘਰ ਵਿੱਚ ਧੀ ਹੋਊਗੀ ਆਪਣੀ ਨੂੰਹ ਦੀ ਵੀ ਫਿਰ ਇੱਜ਼ਤ ਕਰਦਾ ਆ। ਮੈਂ ਇਹ ਨਹੀਂ ਕਿਸੇ ਨੂੰ ਤਾਨਾ ਨਹੀਂ ਮਾਰ ਰਿਹਾ ਇੱਥੇ ਵੀ ਕਿਸੇ ਦੇ ਘਰੇ ਧੀ ਨਹੀਂ ਹੈਗੀ, ਰੱਬ ਦਵੇ, ਧੀਆਂ ਵਾਲੇ ਘਰ ਬਹੁਤ ਤਰੱਕੀ ਕਰਦੇ ਹੁੰਦੇ ਨੇ। ਬਟ ਆਹ ਜੋ ਸਿਆਣਿਆਂ ਤੋਂ ਸੁਣਦੇ ਆ ਰਹੇ ਆ ਨਾ ਕਿ ਜਿਹੜੇ ਘਰ ਵਿੱਚ ਧੀ ਨਾ ਹੋਵੇ ਉੱਥੇ ਛੇਤੀ ਛੇਤੀ ਧੀ ਨਹੀਂ ਵਿਆਹੀ ਦੀ ਹੁੰਦੀ, ਇਹ ਗੱਲ ਸੱਚੀ ਆ। ਸਿਆ ਸਾਡੇ ਬਜ਼ੁਰਗਾਂ ਦੇ ਤੱਥ ਕੱਢੇ ਹੋਏ ਨੇ, ਇਹਦੇ ਕਮੈਂਟਾਂ ਤੋਂ ਹੀ ਪਤਾ ਚੱਲ ਜਾਂਦਾ। ਅਤੇ ਮੇਰੀਆਂ ਮੈਨੂੰ ਕਹਿੰਦੇ ਵੀ ਆਪਣੀ ਤੂੰ ਦਿਖਾ, ਮੇਰੀ ਤਾਂ ਮੇਰੇ ਘਰ ਦੇ ਮੇਰੀਆਂ ਵੀਡੀਓ ਦੇਖਦੇ ਨੇ, ਸਾਰੀਆਂ ਦੇਖਦੇ ਨੇ। ਮੈਂ ਸੱਚ ਬੋਲਦਾ, ਇਹ ਜੋ ਹੁਣ ਮੈਂ ਕਹਿ ਗੱਲਾਂ ਕਹੀਆਂ ਨੇ ਗੁਰਬਾਣੀ ਦੀਆਂ, ਫੇਰ ਤੋਂ ਕਹਾਂ ਮੈਂ ਰਿਪੀਟ ਕਰੂੰਗਾ। ਬਿਨ ਸਿਮਰਨ ਧ੍ਰਿਗ ਕਰਮ ਕਰਾਸ, ਲਾਹਨਤ ਯੋਗ ਕਰਮ ਕਰਦਾ ਹੈ, ਕਹਿੰਦੇ ਬਿਨਾਂ ਸਿਮਰਨ ਵਾਲਾ ਬੰਦਾ। ਕਾਗ ਬਤਨ ਬਿਸਟਾ ਮੈਂ ਵਾਸ, ਕਹਿੰਦੇ ਕਾਗ ਵਾਂਗ ਗੰਦਗੀ ਵਿੱਚ ਵਾਸ ਆ ਉਹਦਾ। ਗੁਰਬਾਣੀ ਦੀ ਹੁਣ ਸੁਣ ਲਓ ਲੈਂਗੁਏਜ, ਤੁਹਾਡੇ ਤੱਕ ਕਦੇ ਪ੍ਰਚਾਰ ਨਹੀਂ ਪਹੁੰਚਿਆ ਗੁਰਬਾਣੀ ਦਾ ਪੂਰਾ ਸਹੀ। ਬਿਨ ਸਿਮਰਨ ਭੈ ਕੂਕਰ ਕਾਮ, ਕਹਿੰਦੇ ਕੁੱਤਿਆਂ ਵਾਲੇ ਕੰਮ ਨੇ ਬਿਨਾਂ ਸਿਮਰਨ ਤੋਂ ਬੰਦੇ ਦੇ। ਸਾਕਤ ਬੇਸੂਆ ਪੂਤ ਨੇ ਨਾਮ, ਕਹਿੰਦੇ ਅਧਰਮੀ ਬੰਦਾ ਕੰਜਰੀ ਦੇ ਪੁੱਤ ਦੇ ਸਮਾਨ ਆ। ਹੁਣ ਤੁਸੀਂ ਗੁਰੂਆਂ ਦੇ ਵੀ ਉਂਗਲਾਂ ਖੜੀਆਂ ਕਰੇਂਗੇ ਹੈਂ?
ਬਿਨ ਸਿਮਰਨ ਜੈਸੇ ਸਿੰਘ ਸਤਾਰਾ, ਸਿੰਗਾਂ ਵਾਲੇ ਛਤਰੇ ਦੀ ਤਰ੍ਹਾਂ ਹੈ ਕਹਿੰਦੇ ਮਨੁੱਖ ਬਿਨਾਂ ਸਿਮਰਨ ਤੋਂ। ਬੋਲੇ ਕੂਰ ਸਾਕਤ ਮੁਖ ਕਾਰਾ, ਕਾਫਰ ਝੂਠ ਬੋਲਦਾ ਤੇ ਉਹਦਾ ਮੂੰਹ ਕਾਲਾ ਕੀਤਾ ਜਾਂਦਾ ਆ, ਜਿਵੇਂ ਕਿ ਅੱਜ ਸਿੰਗਰਾਂ ਦਾ ਹੋ ਰਿਹਾ ਆ। ਇਹ ਝੂਠ ਬੋਲਦੇ ਨੇ ਗੀਤਾਂ ਦੇ ਵਿੱਚ, ਬਕਵਾਸ ਮਾਰਦੇ ਨੇ। ਬਿਨ ਸਿਮਰਨ ਗਰਦਭ ਕੀ ਨਿਆਈ, ਬਿਨਾਂ ਸਿਮਰਨ ਤੋਂ ਕਹਿੰਦੇ ਗਧੇ ਦੇ ਸਮਾਨ ਆ ਮਨੁੱਖ। ਬਿਨ ਸਿਮਰ ਬਿਨ ਸਿਮਰਨ ਕੂਕਰ ਹਰਕਾਇਆ, ਕਹਿੰਦੇ ਹਲਕੇ ਕੁੱਤੇ ਦੇ ਸਮਾਨ ਆ, ਹਲਕੇ ਕੁੱਤੇ ਦੇ ਸਮਾਨ ਬਿਨਾਂ ਸਿਮਰਨ ਤੋਂ ਇਨਸਾਨ। ਬਿਨ ਸਿਮਰਨ ਹੈ ਆਤਮ ਘਾਤੀ, ਕਹਿੰਦਾ ਬਿਨਾਂ ਕਹਿੰਦੇ ਬਿਨਾਂ ਸਿਮਰਨ ਤੋਂ, ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਇਹ ਸਾਰੀਆਂ ਗੱਲਾਂ ਕਿ ਬਿਨਾਂ ਸਿਮਰਨ ਤੋਂ ਆਤਮ ਘਾਤੀ ਆ ਬੰਦਾ, ਆਤਮ ਹੱਤਿਆ ਕਰ ਰਿਹਾ ਆ ਉਹ ਜੋ ਸਿਮਰਨ ਨਹੀਂ ਕਰ ਰਿਹਾ। ਸਾਕਤ ਨੀਚ ਤਿਸ ਕੁਲ ਨਹੀਂ ਜਾਤੀ, ਕਹਿੰਦੇ ਬੇਮੁਖ ਕਮੀਨਾ ਆ, ਉਸਦੀ ਕੋਈ ਕੁੱਲ ਨਹੀਂ ਤੇ ਕਾਨਾ ਉਹਦੀ ਕੋਈ ਜਾਤ ਆ। ਐਡਾ ਨੀਚ ਦੱਸਿਆ ਆ ਅਧਰਮੀ ਲੋਕਾਂ ਨੂੰ ਜੋ ਨਾਮ ਨਹੀਂ ਜਪਦੇ, ਗੁਰੂ ਦਾ ਉਪਦੇਸ਼ ਨਹੀਂ ਮੰਨਦੇ ਹੈਗੇ। ਬਾਕੀ ਜਿਹਨੇ ਗਾਹ ਪਾਉਣਾ ਪਾਓ, ਮੈਨੂੰ ਕੋਈ ਪਰਵਾਹ ਨਹੀਂ। ਪਿਆ ਤੀਜੀ ਵਾਰ ਕਹਿ ਰਿਹਾ, ਨਿਤਨੇਮੀ ਸਿੰਘ ਨਾਲ ਪੰਗਾ ਪਿਆ ਤੁਹਾਡਾ, ਮੈਨੂੰ ਨਹੀਂ ਤੁਸੀਂ ਮਚੋ ਸਕਦੇ। ਇੱਕ ਪੇਜ ਡਿਲੀਟ ਹੋਇਆ, ਦੂਜਾ ਬਣਾਇਆ, ਦੂਜਾ ਡਿਲੀਟ ਹੋਇਆ, ਤੀਜਾ ਬਣਾਇਆ, ਤੇ ਤੀਜਾ ਡਿਲੀਟ ਹੋਊਗਾ, ਚੌਥਾ ਬਣਾਊਂਗਾ। ਬਾਕੀ ਜੋ ਸਪੋਰਟ ਕਰ ਰਹੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਹ ਵੀਡੀਓ ਆ ਜੋ ਅੱਗ ਵਾਂਗ ਸ਼ੇਅਰ ਕਰੋ, ਜੰਗਲ ਦੀ ਅੱਗ ਵਾਂਗ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।